ਤੇ ਇੱਥੇ ਝੋਨਾ ਲਾਇਆ ਜਾ ਰਿਹਾ ਵੀ ਸਰਕਾਰਾਂ ਨੂੰ ਤਾਂ ਸਾਨੂੰ ਇੱਥੇ ਸਾਰੀਆਂ ਸਰਕਾਰਾਂ ਹੀ ਇਸ ਪਿੰਡ ਚੋਂ ਵੋਟਾਂ ਲੈਣ ਵੇਲੇ ਵੀ ਆਈਆਂ ਸੀ, ਉਦੋਂ ਵੀ ਇਹ ਵੇਖ ਕੇ ਗਈਆਂ, ਵੋਟਾਂ ਲੈ ਵੀ ਗਈਆਂ। ਜਿਹੜੀ ਵੋਟ ਆਉਂਦੀਆਂ ਸਾਨੂੰ ਲਾਰੇ ਲੱਪੇ ਦੇ ਕੇ ਵੋਟਾਂ ਲੈ ਵੀ ਜਾਂਦੀਆਂ, ਪਰ ਜਿਹੜੀ ਇਹ ਫਿਰਨੀ ਦਾ ਹੱਲ ਕਿਸੇ ਨੇ ਨਹੀਂ ਕੀਤਾ।
ਪਿੰਡ ਦੇ ਮਹੱਲੇ ਵਾਲਿਆਂ ਨੇ ਸਾਰਾ ਇਕੱਠ ਕਰਕੇ ਆ 25-30 ਸਾਲ ਹੋ ਗਏ ਸਾਡੀ ਗਲੀ ਨੂੰ ਇਸ ਤਰ੍ਹਾਂ ਹੀ ਰਹਿੰਦੀ ਹੈ, ਹਰ ਵਕਤ ਇਸੇ ਤਰ੍ਹਾਂ ਹੀ ਰਹਿੰਦੀ ਹੈ। ਅਸੀਂ ਅੱਜ ਅੱਕ ਕੇ ਅਸੀਂ ਝੋਨਾ ਲਾਇਆ ਹੈ ਵੀ ਚੱਲ ਸਰਕਾਰ ਸਾਨੂੰ ਕੋਈ ਐਮਪੀ ਕੋਟੇ 'ਚੋਂ ਫੰਡ ਲਿਆ ਕੇ ਦੇਵੇ, ਅਸੀਂ ਇਹ ਕੋਈ ਸੜਕ ਦਾ ਵਿਕਾਸ ਕਰ ਦਈਏ। ਝੋਨਾ ਵੇਚ ਕੇ ਹੁਣ ਅਸੀਂ ਸਰਕਾਰ ਨੂੰ ਦੇਵਾਂਗੇ ਵੀ ਆਹ ਲਓ ਜੀ, ਸਾਨੂੰ ਕੋਈ ਮਤਾ ਪਾ ਕੇ ਦਿਓ ਤੇ ਅਸੀਂ ਪਾ ਕਰੀਏ।
ਆ ਝੋਨਾ ਕਿਉਂ ਲਾਉਣ ਜਾ ਰਹੇ ਆ? ਵੀ ਚਲੋ ਸੁਣਿਆ ਝੋਨੇ ਦਾ ਭਾਅ ਐਤਕੀ ਮਿਲ ਰਿਹਾ ਹੈ ਕਿਸਾਨਾਂ ਨੂੰ, ਤੇ ਅਸੀਂ ਸੋਚਿਆ ਵੀ ਝੋਨਾ ਲਾ ਕੇ ਜਿਹੜੀ ਕੋਈ ਇਨਕਮ ਆਊਗੀ, ਉਹ ਸਰਕਾਰਾਂ ਨੇ ਤਾਂ ਕੁਝ ਕਰਨਾ ਨਹੀਂ, ਤੇ ਅਸੀਂ ਇਹ ਝੋਨੇ ਤੋਂ ਪੈਸੇ ਵੱਟ ਕੇ ਇਹ ਸੜਕ ਬਣਾ ਲਾਂਗੇ।
ਵੜਨ ਨੂੰ ਕੀ ਡਰ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਪੰਜਾਬ ਦੇ ਅਸੀਂ ਸਾਰੇ ਨਗਰ ਨਿਵਾਸੀ ਇਹ ਪਿੰਡ ਦੀ ਫਿਰਨੀ ਤੇ ਇਕੱਠੇ ਹੋਏ ਆ ਤੇ ਇੱਥੇ ਝੋਨਾ ਲਾਇਆ ਜਾ ਰਿਹਾ ਵੀ ਸਰਕਾਰਾਂ ਨੂੰ ਤਾਂ ਸਾਨੂੰ ਇੱਥੇ ਸਾਰੀਆਂ ਸਰਕਾਰਾਂ ਹੀ ਇਸ ਪਿੰਡ ਚੋਂ ਵੋਟਾਂ ਲੈਣ ਵੇਲੇ ਵੀ ਆਈਆਂ ਸੀ, ਉਦੋਂ ਵੀ ਇਹ ਵੇਖ ਕੇ ਗਈਆਂ, ਵੋਟਾਂ ਲੈ ਵੀ ਗਈਆਂ। ਜਿਹੜੀ ਵੋਟ ਆਉਂਦੀਆਂ ਸਾਨੂੰ ਲਾਰੇ ਲੱਪੇ ਦੇ ਕੇ ਵੋਟਾਂ ਲੈ ਵੀ ਜਾਂਦੀਆਂ, ਪਰ ਜਿਹੜੀ ਇਹ ਫਿਰਨੀ ਦਾ ਹੱਲ ਕਿਸੇ ਨੇ ਨਹੀਂ ਕੀਤਾ। ਆ ਝੋਨਾ ਕਿਉਂ ਲਾਉਣ ਜਾ ਰਿਹਾ? ਵੀ ਚਲੋ ਸੁਣਿਆ ਝੋਨੇ ਦਾ ਭਾਅ ਐਤਕੀ ਮਿਲ ਰਿਹਾ ਹੈ ਕਿਸਾਨਾਂ ਨੂੰ, ਤੇ ਅਸੀਂ ਸੋਚਿਆ ਵੀ ਝੋਨਾ ਲਾ ਕੇ ਜਿਹੜੀ ਕੋਈ ਇਨਕਮ ਆਊਗੀ, ਉਹ ਸਰਕਾਰਾਂ ਨੇ ਤਾਂ ਕੁਝ ਕਰਨਾ ਨਹੀਂ, ਤੇ ਅਸੀਂ ਇਹ ਝੋਨੇ ਤੋਂ ਪੈਸੇ ਵੱਟ ਕੇ ਇਹ ਸੜਕ ਬਣਾ ਲਾਂਗੇ। ਇਹ ਹਾਲਾਤ ਨੇ ਸਾਡੇ ਪਿੰਡ 'ਚ। ਪੰਜਾਬ ਇਹ ਪਿੰਡ ਦੀ ਕੋਈ ਵੀ ਜੇ ਗਲੀ ਆ, ਜੇ ਤਾਂ ਫਿਰਨੀ ਉੱਚੀ ਕਰੋ ਤੇ ਪਿੰਡ ਨੀਵਾਂ ਕਰ ਦਿੰਦੇ ਆ, ਤੇ ਜੇ ਪਿੰਡ ਉੱਚਾ ਕਰੋ ਤੇ ਫਿਰਨੀ ਨੀਵੀਂ ਹੋ ਜਾਂਦੀ ਆ। ਪਿਛਲੇ 30 ਸਾਲਾਂ ਤੋਂ, ਜੋ ਮੇਰੀ 30 ਸਾਲ ਉਮਰ ਆ, ਮੈਂ ਤਾਂ ਇਹੀ ਵੇਖਦਾ ਆਇਆ ਵੀ ਜਿਹੜਾ ਵੀ ਬਣਦਾ, ਜੇ ਤਾਂ ਪਿੰਡ ਉੱਚਾ ਕਰਤਾ ਤੇ ਫਿਰਨੀ ਨੀਵੀਂ, ਜੇ ਫਿਰਨੀ ਉੱਚੀ ਕਰਤੀ ਤੇ ਪਿੰਡ ਨੀਵਾਂ। ਪਰ ਇੱਥੇ ਕਿਸੇ ਸਰਕਾਰ ਨੇ ਇਸ ਚੀਜ਼ ਦਾ ਹੱਲ ਨਹੀਂ ਆ ਕੇ ਸੋਚਿਆ ਲੀਡਰਾਂ ਨੇ ਵੀ ਕਿਉਂ ਨਾ ਆਪਾਂ ਹਾਲੀ ਜਦੋਂ ਸੜਕਾਂ ਨਵੀਆਂ ਬਣਨੀਆਂ ਨੇ ਵੀ ਆਪਾਂ ਇਸ ਤਰੀਕੇ ਨਾਲ ਕਰੀਏ ਵੀ ਇੱਥੇ ਨੌਬਤ ਹੀ ਨਾ ਆਵੇ। ਜੇ ਸੜਕ ਉੱਚੀ ਕਰ ਦੋ ਫਿਰ ਘਰ ਨੀਵੇਂ ਰਹਿ ਜਾਂਦੇ, ਫਿਰ ਲੋਕ ਘਰ ਉੱਚਾ ਪਾਉਣ ਲੱਗ ਪੈਂਦੇ। ਇਸੇ ਚੀਜ਼ 'ਚ ਹੀ ਅਸੀਂ ਟਾਈਮ ਟਪਾਈ ਜਾਂਦੇ ਆ। ਅਸੀਂ ਸਰਕਾਰਾਂ ਸਾਨੂੰ ਕਹਿੰਦੀਆਂ ਅਸੀਂ ਹਸਪਤਾਲਾਂ ਤੱਕ, ਸਕੂਲਾਂ ਤੱਕ ਪਹੁੰਚ ਗਏ, ਪਰ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ, ਅਸੀਂ ਹਾਲੇ ਤੱਕ ਗਲੀਆਂ ਨਾਲੀ, ਇਹ ਪਿੰਡ ਤਾਂ ਗਲੀਆਂ ਨਾਲੀਆਂ ਤੋਂ ਹੀ ਨਹੀਂ ਨਿਕਲਿਆ, ਤੁਹਾਨੂੰ ਅਸੀਂ ਉੱਥੇ ਹੀ ਰਹਿ ਗਏ ਆ। ਲੋਕ ਕਹਿੰਦੇ ਨਾ, ਅਸੀਂ ਕਈ ਲੋਕ ਕਹਿੰਦੇ ਵੀ ਗਲੀਆਂ ਨਾਲੀਆਂ ਤੋਂ ਬਾਹਰ ਆ ਜਾਓ। ਅਸੀਂ ਗਲੀਆਂ ਨਾਲੀਆਂ ਤੋਂ ਬਾਹਰ ਕਿ ਆਈਏ? ਸਾਡੇ ਇੱਥੇ ਗੋਡੇ ਗੋਡੇ ਪਾਣੀ ਖੜਦਾ ਆ। ਅਸੀਂ ਅੱਜ ਵੀ ਇਸ ਪਿੰਡ ਦੇ ਵਿੱਚ ਗਲੀਆਂ ਨਾਲੀਆਂ ਤੱਕ ਹੀ ਬੈਠੇ ਆ। ਧੰਨਵਾਦ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਦੇ ਮਹੱਲੇ ਵਾਲਿਆਂ ਨੇ ਸਾਰਾ ਇਕੱਠ ਕਰਕੇ ਆ 25-30 ਸਾਲ ਹੋ ਗਏ ਸਾਡੀ ਗਲੀ ਨੂੰ ਇਸ ਤਰ੍ਹਾਂ ਹੀ ਰਹਿੰਦੀ ਹੈ, ਹਰ ਵਕਤ ਇਸੇ ਤਰ੍ਹਾਂ ਹੀ ਰਹਿੰਦੀ ਹੈ। ਅਸੀਂ ਅੱਜ ਅੱਕ ਕੇ ਅਸੀਂ ਝੋਨਾ ਲਾਇਆ ਹੈ ਵੀ ਚੱਲ ਸਰਕਾਰ ਸਾਨੂੰ ਕੋਈ ਐਮਪੀ ਕੋਟੇ 'ਚੋਂ ਫੰਡ ਲਿਆ ਕੇ ਦੇਵੇ, ਅਸੀਂ ਇਹ ਕੋਈ ਸੜਕ ਦਾ ਵਿਕਾਸ ਕਰ ਦਈਏ। ਝੋਨਾ ਵੇਚ ਕੇ ਹੁਣ ਅਸੀਂ ਸਰਕਾਰ ਨੂੰ ਦੇਵਾਂਗੇ ਵੀ ਆਹ ਲਓ ਜੀ, ਸਾਨੂੰ ਕੋਈ ਮਤਾ ਪਾ ਕੇ ਦਿਓ ਤੇ ਅਸੀਂ ਪਾ ਕਰੀਏ, ਵੇਚੀਏ, ਸੜਕ ਬਣਾਈਏ, ਸਾਡਾ ਹੱਲ ਕੀਤਾ ਜਾਵੇ। ਆਹ ਨਾਲੀਆਂ ਸਾਡੀਆਂ ਬਣੀਆਂ ਤਾਂ ਨਾਲੀਆਂ ਸਾਡੀਆਂ ਉੱਚੀਆਂ ਬਣੀਆਂ ਸੜਕ ਤੋਂ ਵੀ, ਕੋਈ ਨਿਕਾਸੀ ਹੈ ਨਹੀਂ ਗੀ, ਕੋਈ ਕੁਛ ਨਹੀਂ ਗਾ ਇੱਥੇ। ਬਹੁਤ ਬੁਰੇ ਹਾਲਾਤ ਆ ਸਾਡੇ ਪਿੰਡ ਦੇ, ਪੰਜਾਬੇ ਮੰਡਲ ਦੇ। ਸਾਰੀ ਫਿਰਨੀ ਹੈ, ਕੱਲੀ ਇੱਥੇ ਨਹੀਂ ਗਾ। ਇਹ ਤਾਂ ਅਸੀਂ ਅੱਕਦਿਆਂ ਨੇ ਕੀਤਾ, ਸਾਰੇ ਪਿੰਡ ਦੀ ਫਿਰਨੀ 'ਚ ਇਹ ਹਾਲਾਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।